ਕਣਕ ਦੇ ਸੀਜ਼ਨ ਮੌਕੇ ਥੋੜ੍ਹੀ ਜਿਹੀ ਵਰਤੀ ਲਾਪਰਵਾਹੀ ਕਾਰਨ ਅਕਸਰ ਹੀ ਅੱਗ ਲੱਗਣ ਦੇ ਕੁਝ ਅਜਿਹੇ ਮਾਮਲੇ ਸਾਹਮਣੇ ਆਉਂਦੇ ਹਨ, ਜਿਸ ਨਾਲ ਕਿਸਾਨਾਂ ਦਾ ਲੱਖਾਂ ਰੁਪਏ ਦਾ ਨੁਕਸਾਨ ਹੋ ਜਾਂਦਾ ਹੈ। ਤੇ ਅੱਜ ਅਜਿਹਾ ਇੱਕ ਪਹਿਲਾ ਮਾਮਲਾ ਪੰਜਾਬ ਦੇ Guruharsahai ਤੋਂ ਕਰੀਬ 1 ਕਿਲੋਮੀਟਰ ਬਾਹਰ ਸਥਿਤ ਬਲਦੇਵ ਚੋਪੜਾ ਦੇ ਆਰੇ ਤੇ ਵਾਪਰਿਆ, ਜਿੱਥੇ ਲੱਖਾਂ ਰੁਪਏ ਦੀ ਪਈ ਲੱਕੜ ਨੂੰ ਖੇਤਾਂ 'ਚ ਲੱਗੀ ਨਾੜ ਦੀ ਅੱਗ ਨੇ ਸਾੜ ਕੇ ਸੁਆਹ ਕਰ ਦਿੱਤਾ। ਚੋਪੜਾ ਪਰਿਵਾਰ ਵੱਲੋਂ ਇੱਥੇ ਕੋਲਾ ਬਣਾਉਣ ਵਾਲੀਆਂ ਭੱਠੀਆਂ ਅਤੇ ਆਰੇ ਲਗਾਏ ਹੋਏ ਹਨ। ਆਰੇ ਦੇ ਮਾਲਕ ਦਾ ਕਹਿਣਾ ਹੈ ਕਿ ਇਹ ਅੱਗ ਜ਼ਮੀਂਦਾਰਾਂ ਵੱਲੋਂ ਲਾਪਰਵਾਹੀ ਵਰਤਣ ਨਾਲ ਲੱਗੀ ਹੈ। ਸਾਡੀ ਸਰਕਾਰ ਤੇ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਸਾਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ। ਇਸ ਮੌਕੇ ਸ਼ਾਹ ਸਤਨਾਮ ਜੀ ਗ੍ਰੀਨ ਐਸ ਦੇ ਸੇਵਾਦਾਰਾਂ ਨੇ ਵੀ ਮੋਹਰੀ ਭੂਮਿਕਾ ਨਿਭਾ ਕੇ ਅੱਗ ਤੇ ਕਾਬੂ ਪਾਇਆ।
ਹਮਾਰਾ ਧਰਮ ਹੈ, ਸੇਵਾ ਹਮਾਰਾ ਕਰਮ ਹੈ। ਇਹ ਗੱਲ ਸ਼ਾਹ ਸਤਨਾਮ ਜੀ ਗ੍ਰੀਨ ਐਸ ਵੈਲਫੇਅਰ ਫੋਰਸ ਤੇ ਢੁਕਵੀਂ ਬੈਠਦੀ ਹੈ। ਅੱਜ Guruharsahai ਹਲਕੇ ਦੀ ਗੱਲ ਕਰਦੇ ਹਾਂ ਤਾਂ ਇੱਥੇ ਇੱਕ ਆਰੇ ਨੂੰ ਜਿਹੜੀ ਹੈਗੀ ਹੈ ਖੇਤਾਂ ਚੋਂ ਆਈ ਅੱਗ ਨੇ ਲੱਖਾਂ ਰੁਪਏ ਦਾ ਨੁਕਸਾਨ ਜਿਹੜਾ ਕਰ ਦਿੱਤਾ ਹੈਗਾ। ਜਿੱਥੇ ਵੱਖ-ਵੱਖ ਸਮਾਜ ਸੇਵੀ ਜਥੇਬੰਦੀਆਂ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਅੱਗ ਤੇ ਕਾਬੂ ਪਾਉਣ ਲਈ ਲੱਗੀਆਂ ਹੈਗੀਆਂ, ਉੱਥੇ ਹੀ Dera Sacha Sauda ਦੀ ਸ਼ਾਹ ਸਤਨਾਮ ਜੀ ਗ੍ਰੀਨ ਐਸ ਵੈਲਫੇਅਰ ਫੋਰਸ ਦੀ ਗੱਲ ਕਰਦੇ ਹੈਗੇ ਆ ਤਾਂ ਸੇਵਾਦਾਰ ਵੀ ਆਪਦੇ ਜਿਹੜੀ ਹੈਗਾ ਸੇਵਾ ਕਰ ਰਹੇ ਹੈਗੇ ਆ। ਸਾਡੇ ਨਾਲ ਸ਼ਾਹ ਸਤਨਾਮ ਜੀ ਗ੍ਰੀਨ ਐਸ ਵੈਲਫੇਅਰ ਫੋਰਸ ਦੇ ਕੁਝ ਨੁਮਾਇੰਦੇ ਹਾਜ਼ਰ ਹੈਗੇ। ਸਰ, ਤੁਸੀਂ ਅੱਜ ਇੱਥੇ ਆਏ ਹੈਗੇ ਹੋ, ਕਿਸ ਟਾਈਮ ਪਹੁੰਚ ਗਏ ਸੀ ਅੱਗ ਲੱਗਣ?
ਥੋੜ੍ਹੀ ਜਿਹੀ ਅੱਗ ਲੱਗੀ ਸੀ, ਘੰਟਾ ਡੇਢ ਹੋ ਗਿਆ। ਕੁਛ ਤਾਂ ਉਹ ਸੜਕੋਂ ਪਾਰ ਰਾਧਾ ਸਵਾਮੀ Satsang ਘਰ ਦੇ ਕੋਲ, ਉੱਥੇ ਬੁਝਾਈ ਅੱਗ, ਕੁਛ ਇੱਧਰ, ਬਾਕੀ ਇੱਥੇ ਲੱਗੇ ਹੋਏ ਉਦੋਂ ਦੇ ਅੱਗ।
ਅੱਜ ਜਿਹੜੇ ਹੈਗੇ ਆ ਸ਼ਾਹ ਸਤਨਾਮ ਜੀ ਗ੍ਰੀਨ ਐਸ ਵੈਲਫੇਅਰ ਫੋਰਸ ਦੇ ਕਿੰਨੇ ਜਿਹੜੇ ਮੈਂਬਰ ਹੈਗੇ ਆ ਤੁਹਾਡੇ ਇੱਥੇ ਅੱਜ ਜਿਹੜੇ ਵਲੰਟੀਅਰ ਆ ਕੰਮ ਕਰ ਰਹੇ?
50 ਦੇ ਲਗਭਗ ਪਹੁੰਚ ਗਏ ਨੇ, ਬਾਕੀ ਯੂਨੀਫਾਰਮ ਤੋਂ ਬਿਨਾਂ ਆਏ ਨੇ ਜਲਦੀ ਦੇ ਵਿੱਚ, ਜਿੰਨੇ ਜਲਦੀ ਤੋਂ ਜਲਦੀ। ਅੱਗ ਬੁਝਾਉਣ ਦਾ ਮਤਲਬ ਸੀ ਕਿ ਵਰਦੀ ਨਾਲ ਨਹੀਂ ਸੀ ਆਪਣਾ ਵੀ ਅੱਗ ਬੁਝਾਉਣਾ ਜ਼ਰੂਰੀ ਸੀ, ਇਸ ਲਈ ਜਲਦੀ ਜਲਦੀ ਜਿੰਨੇ ਵੀ ਪਹੁੰਚ ਸਕੇ।
ਇਹਨਾਂ ਦਾ ਇਹ ਕਹਿਣਾ ਹੈਗਾ ਵੀ ਸਾਡਾ ਮਕਸਦ ਜਿਹੜਾ ਹੈਗਾ ਸੀ ਅੱਗ ਬੁਝਾਉਣ ਦਾ ਸੀ ਕਿ ਨਾ ਕਿ ਵਰਦੀ ਪਾ ਕੇ ਆਉਣ ਦਾ। ਕੁਝ ਜਿਹੜੇ ਹੈਗੇ ਆ ਵਲੰਟੀਅਰ ਵਰਦੀ ਦੇ ਵਿੱਚ ਆਏ ਹੈਗੇ ਆ, ਕੁਝ ਜਿਵੇਂ ਹੀ ਕਿਸੇ ਨੂੰ ਪਤਾ ਲੱਗਿਆ ਹੈਗਾ ਅੱਗ ਤੇ ਕਾਬੂ ਪਾਉਣ ਲਈ ਅੱਗੇ ਜਲਦੀ ਆਏ ਹੈਗੇ ਆ।
ਜਲਦੀ ਤੋਂ ਜਲਦੀ ਪਹੁੰਚ।
ਬਾਕੀ ਗੱਲਬਾਤ ਕਰਦੇ ਹੈਗੇ ਆ ਇਸ ਪਰਿਵਾਰ ਦੇ ਨਾਲ ਜਿਨ੍ਹਾਂ ਦਾ ਨੁਕਸਾਨ ਹੋਇਆ ਹੈਗਾ।
ਇਹ ਕਿਵੇਂ ਅੱਗ ਲੱਗੀ ਹੈ?
ਇਹ ਪਿੱਛੋਂ ਖੇਤਾਂ 'ਚੋਂ ਅੱਗ ਲੱਗੀ ਜੀ, ਬਾਹਰ ਖੇਤਾਂ ਨੂੰ ਲੱਗੀ ਸੀਗੀ ਨਾੜ ਨੂੰ ਤੇ ਤੇਜ਼ ਹਵਾ ਦੇ ਕਾਰਨ ਇੱਧਰ ਲੱਗੀ ਸਿੱਧੀ।
ਤੁਹਾਡਾ ਕਿੰਨਾ ਕੁ ਨੁਕਸਾਨ ਹੋ ਗਿਆ?
ਸਾਡਾ ਘੱਟੋ ਘੱਟ 20 ਲੱਖ ਰੁਪਏ ਦਾ ਹੋ ਗਿਆ ਨੁਕਸਾਨ। ਪ੍ਰਸ਼ਾਸਨ ਤੋਂ ਮੰਗ ਕਰਦੇ ਹੁਣ ਇਹਦਾ ਸਾਨੂੰ ਦਿੱਤਾ ਜਾਵੇ ਜੀ ਜੋ ਵੀ ਬਣਦਾ।
ਵਿਜੇ ਹਾਂਡਾ ਦੇ ਨਾਲ ਸਤਪਾਲ ਥਿੰਦ, ਬਿਊਰੋ ਰਿਪੋਰਟ, Sach Kahoon.
देश विदेश की तमाम खबरों से जुड़े रहने के लिए सब्सक्राइब करें Sach Kahoon और बेल आइकन प्रेस करके पाएं हर लेटेस्ट अपडेट सबसे पहले।